ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੱਚਿਓ, ਆਪਾਂ ਰਾਜਾ ਭਰਥਰੀ ਤੇ ਰਾਜਾ ਵਿਕਰਮਾਦਿੱਤ ਦੀ ਸਾਖੀ ਕਰ ਰਹੇ ਹਾਂ। ਦੋਨੋਂ ਭਰਾ ਸੀ ਇਹ, ਤੇ ਰਾਜਾ ਭਰਥਰੀ ਨੂੰ ਬਹੁਤ ਜ਼ਿਆਦਾ ਵੈਰਾਗ ਹੋ ਗਿਆ ਦੁਨੀਆ ਦੇ ਮਾੜੇ ਵਿਹਾਰ ਨੂੰ ਦੇਖ ਕੇ, ਦੁਨੀਆ ਦੀ ਇਨਸਿੰਸੈਰਿਟੀ ਨੂੰ ਦੇਖ ਕੇ। ਉਹ ਇਸ ਨੂੰ ਛੱਡ ਕੇ, ਆਪਣਾ ਰਾਜ ਭਾਗ ਸਾਰਾ ਕੁਝ ਛੱਡ ਕੇ ਉਹ ਜੰਗਲਾਂ ਦੇ ਵਿੱਚ ਚਲਿਆ ਗਿਆ, ਜਾ ਕੇ ਭਗਤੀ ਕਰਨ ਲੱਗ ਪਿਆ। ਭਰਥਰੀ ਨੇ ਇੰਨੀ ਜ਼ਿਆਦਾ ਭਗਤੀ ਕੀਤੀ ਕਿਉਂਕਿ ਇਸ ਨੇ ਜੋਗੀਆਂ ਕੋਲੋਂ ਜੋਗ ਲਿਆ ਸੀ, ਗੋਰਖਨਾਥ ਦਾ ਚੇਲਾ ਬਣ ਗਿਆ ਸੀ। ਤੇ ਉਹ ਜਿਹੜੇ ਜੋਗੀ ਨੇ ਉਹ ਬਹੁਤ ਤਰ੍ਹਾਂ ਦੀਆਂ ਕਿਰਿਆਵਾਂ ਸਿਖਾਉਂਦੇ ਨੇ, ਆਪਣੇ ਸੁਆਸਾਂ ਨੂੰ ਦਸਵੇਂ ਦਵਾਰ ਦੇ ਵਿੱਚ ਚੜ੍ਹਾ ਲੈਂਦੇ ਨੇ, ਫਿਰ ਚਾਹੇ ਉਹ ਯੁੱਗਾਂ ਤੱਕ ਵੀ ਬੈਠੇ ਰਹਿਣ, ਕਿਉਂਕਿ ਸਾਹ ਹੀ ਨਹੀਂ ਆਉਂਦਾ ਤਾਂ ਇਸ ਕਰਕੇ ਉਹ ਜਿਉਂਦੇ ਤਾਂ ਰਹਿੰਦੇ ਨੇ, ਉਹਨਾਂ ਦੀ ਸੁਰਤੀ ਬਿਰਤੀ ਲੱਗੀ ਰਹਿੰਦੀ ਹੈ ਉੱਪਰ। ਤੇ ਕਈ ਆਪਾਂ ਐਗਜ਼ੈਂਪਲਸ ਦੇਖੀਆਂ ਕਿ ਉਹਨਾਂ ਦੇ ਉੱਤੇ ਮਿੱਟੀ ਚੜ੍ਹ ਜਾਂਦੀ ਹੈ, ਸਿਉਂਕ ਲੱਗ ਜਾਂਦੀ ਹੈ, ਪਰ ਉਹ ਬਸ ਉਹ ਬਿਲਕੁਲ ਦੁਨੀਆ ਵੱਲੋਂ ਬੇਖਬਰ ਆਪਣੀ ਸਮਾਧੀ ਦੇ ਵਿੱਚ ਬੈਠੇ ਰਹਿੰਦੇ ਨੇ। ਜਿਸ ਤਰ੍ਹਾਂ ਸੰਤੋਖਾ ਜੋਗੀ ਬੈਠਾ ਸੀ ਨਾ, ਦੁਆਪਰ ਯੁੱਗ ਦਾ ਬੈਠਾ ਸੀ, ਜਿੱਥੇ ਕਿ ਸਾਹਿਬ ਪੰਜਵੇਂ ਪਾਤਸ਼ਾਹ ਜੀ ਨੇ ਸ੍ਰੀ ਸੰਤੋਖਸਰ ਸਾਹਿਬ ਦੀ ਜਦੋਂ ਖੁਦਾਈ ਕਰਵਾਈ ਸੀ ਤਾਂ ਉੱਥੋਂ ਫਿਰ ਉਹ ਮੱਟ ਦੇ ਵਿੱਚੋਂ ਨਿਕਲਿਆ ਸੀ ਤੇ ਉਹ ਕਹਿੰਦਾ ਸੀ, ਮੈਂ ਇਹੀ ਧਾਰ ਕੇ ਬੈਠਾ ਸੀ ਕਿ ਮੈਨੂੰ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੰਜਵੇਂ ਸਰੂਪ ਜਦੋਂ ਹੋਣਗੇ ਤਾਂ ਮੈਨੂੰ ਉਹਨਾਂ ਦੇ ਦਰਸ਼ਨ ਹੋਣਗੇ ਤੇ ਮੇਰੀ ਕਲਿਆਣ ਹੋਵੇਗੀ। ਹੁਣ ਇਹ ਭਵਿੱਖਤ ਪੁਰਾਣ ਦੇ ਵਿੱਚ ਵੀ ਲਿਖਿਆ ਹੋਇਆ ਹੈ, ਜਿਹੜਾ ਰਿਸ਼ੀ ਵਿਆਸ ਜੀ ਨੇ ਲਿਖਿਆ ਹੈ, ਕਿਉਂਕਿ ਜਿਹੜੇ ਪਰਮਾਤਮਾ ਨਾਲ ਇੱਕਮਿਕ ਹੋਏ ਹੁੰਦੇ ਹਨ ਨਾ ਸਾਧਕ, ਸਾਧੂ, ਸੰਤ ਜਨ, ਗਿਆਨੀ, ਬ੍ਰਹਮ ਗਿਆਨੀ, ਇਹਨਾਂ ਸਾਰਿਆਂ ਨੂੰ ਆਉਣ ਵਾਲੇ ਸਮੇਂ ਦਾ ਵੀ ਪਤਾ ਹੁੰਦਾ ਹੈ, ਬੀਤੇ ਸਮੇਂ ਦਾ ਵੀ ਪਤਾ ਹੁੰਦਾ ਹੈ, ਤਿੰਨੇ ਕਾਲਾਂ ਦਾ ਇਹਨਾਂ ਨੂੰ ਗਿਆਨ ਹੁੰਦਾ ਹੈ। ਤਾਂ ਉਹ ਪ੍ਰੋਫੈਸੀਜ਼ ਕਰ ਦਿੰਦੇ ਨੇ। ਤੇ ਇਹ ਰਿਸ਼ੀਆਂ ਮੁਨੀਆਂ ਦੇ ਐਕਸਪੀਰੀਅੰਸ ਦੇ ਵਿੱਚ ਆਇਆ ਕਿ ਜਦੋਂ ਕਲਯੁਗ ਹੋਊਗਾ ਤੇ 5000 ਸਾਲ ਬੀਤ ਜਾਣਗੇ ਕਲਯੁਗ ਦੇ, ਉਦੋਂ ਪਰਮਾਤਮਾ ਆਪ ਧਰਤੀ ਤੇ ਆਉਣਗੇ ਸਰਗੁਣ ਸਰੂਪ ਧਾਰ ਕੇ, ਕਿਉਂਕਿ ਉਦੋਂ ਪਾਪ ਇੰਨੇ ਜ਼ਿਆਦਾ ਵੱਧ ਜਾਣਗੇ ਤੇ ਹੋਰ ਕੋਈ ਦੇਵੀ ਦੇਵਤਾ, ਜੱਗ ਵਗੈਰਾ ਜੋ ਪੂਜਾ ਦੀਆਂ ਵਿਧੀਆਂ ਸੀ, ਉਹਦੇ ਨਾਲ ਇਹ ਕਲਯੁਗ ਕਾਬੂ 'ਚ ਨਹੀਂ ਆਉਣਾ। ਇਸ ਕਰਕੇ ਪਰਮਾਤਮਾ ਤਰਸ ਖਾ ਕੇ ਆਪ ਜਗਤ ਜਲੰਦੇ ਨੂੰ ਰੱਖਣ ਵਾਸਤੇ ਧਰਤੀ ਤੇ ਆਉਣਗੇ। ਇਹ ਸਾਰਾ ਕੁਛ ਪੁਰਾਣੇ ਸਕ੍ਰਿਪਚਰਸ ਦੇ ਵਿੱਚ ਲਿਖਿਆ ਹੋਇਆ ਹੈ। ਤੇ ਜੋਗੀ ਭਰਥਰੀ ਨੇ ਵੀ ਇਹ ਜਾਣਕਾਰੀ ਲਈ ਕਿ ਕਿਉਂਕਿ ਉਹ ਤਾਂ ਬਹੁਤ ਪਹਿਲਾਂ ਹੋ ਗਏ ਨਾ, ਇਹ ਵਿਕਰਮਾਦਿੱਤੇ ਤੇ bharthrihari ਦਾ ਜਿਹੜਾ ਸਮਾਂ ਸੀ ਉਹ ਈਸਾ ਮਸੀਹ ਦੇ ਵੀ ਜਨਮ ਤੋਂ 57 ਸਾਲ ਪਹਿਲਾਂ ਦਾ ਹੋਇਆ ਹੋਇਆ। ਤਾਂ ਇਸ ਕਰਕੇ ਉਦੋਂ ਤਾਂ ਹਾਲੇ 2000 ਸਾਲ ਕਿੰਨੇ ਸਾਲ ਪਏ ਸੀ, ਮਤਲਬ 1500 ਸਾਲ ਦੇ ਕਰੀਬ, ਜਦੋਂ ਗੁਰੂ ਮਹਾਰਾਜ ਸਾਹਿਬ ਜੀ ਨੇ ਚੋਲਾ ਧਾਰਨ ਕਰਨਾ ਸੀ।
ਤਾਂ ਇਸ ਚੀਜ਼ ਦਾ ਪਤਾ ਲਾ ਕੇ ਕਿ ਅਸਲੀ ਸ਼ਾਂਤੀ ਉਹਨਾਂ ਕੋਲੋਂ ਮਿਲਣੀ ਹੈ, ਉਹ ਪਰਮੇਸ਼ਰ ਨਾਲ ਮਿਲਾ ਸਕਦੇ ਨੇ, ਉਹ ਖੁਦ ਹੀ ਪਰਮੇਸ਼ਰ ਨੇ। ਤੇ ਇਸ ਕਰਕੇ bharthrihari ਨੇ ਵੀ ਆਪਣੀ ਉਮਰ ਉਨੀ ਵਧਾ ਲਈ ਕਿ ਉਹ ਬਸ ਲਗਾਤਾਰ ਆਪਣੀ ਯੋਗ ਸਾਧਨਾ ਵਿੱਚ ਲੱਗਿਆ ਰਿਹਾ ਕਿ ਮੈਂ ਤਾਂ ਗੁਰੂ ਮਹਾਰਾਜ ਸਾਹਿਬ ਦੇ ਦਰਸ਼ਨ ਕਰਨੇ ਨੇ। ਇਸਨੇ ਬਹੁਤ ਕਠਿਨ ਤਪ ਕੀਤਾ, ਜੰਗਲਾਂ 'ਚ ਰਹਿਣਾ, ਕੁਛ ਕੋਲ ਨਹੀਂ ਹੈ, ਨਾ ਕੋਈ ਕੱਪੜਾ ਲੀੜਾ, ਨਾ ਕੋਈ ਬਰਤਨ ਵਗੈਰਾ, ਹੱਥਾਂ ਨੂੰ ਬਰਤਨ ਬਣਾ ਕੇ ਉਹਦੇ ਵਿੱਚ ਹੀ ਕਿਤੋਂ ਵੀ ਪਾਣੀ ਮਿਲਣਾ ਉਹ ਛਕ ਲੈਣਾ, ਜੰਗਲਾਂ ਦੀਆਂ ਜੜੀਆਂ ਬੂਟੀਆਂ ਛਕ ਲੈਣੀਆਂ। ਇਸ ਦਾ ਇੱਕ ਭਾਣਜਾ ਸੀ, ਇਸਦੀ ਭੈਣ ਦਾ ਲੜਕਾ, ਉਹ ਵੀ ਰਾਜਾ ਸੀ, ਉਸਦਾ ਨਾਮ ਸੀ ਗੋਪੀਨਾਥ। ਤੇ ਉਹਨੂੰ ਵੀ ਪ੍ਰੇਰਨਾ ਮਿਲੀ ਇਹਦੇ ਕੋਲੋਂ। ਉਹ ਵੀ ਬਹੁਤ ਹੀ ਸੁੰਦਰ ਸਰੂਪ, ਬਹੁਤ ਹੀ ਬਹਾਦਰ, ਬਹੁਤ ਵੱਡਾ ਰਾਜਾ ਸੀ, ਬਹੁਤ ਸਾਰੀਆਂ ਰਾਣੀਆਂ ਸੀ ਉਸਦੀਆਂ। ਉਸਦੇ ਪਿਤਾ ਦੀ ਡੈਥ ਹੋ ਗਈ ਸੀ। ਉਸਦੀ ਜਿਹੜੀ ਮਾਤਾ ਸੀ ਉਹ ਵੀ ਬਹੁਤ ਧਰਮ ਕਰਮ ਵਾਲੀ ਸੀ। ਬੱਚੇ, ਇਤਿਹਾਸ ਦੇ ਵਿੱਚ ਨਾ ਢਾਈ ਮਾਵਾਂ ਮੰਨੀਆਂ ਗਈਆਂ ਜਿਹੜੀਆਂ ਪੂਰਨ ਮਾਵਾਂ ਸੀ, ਆਈਡੀਅਲ ਮਾਵਾਂ ਸੀ। ਹੁਣ ਜਿਹੜੇ ਗੁਰੂ ਮਹਾਰਾਜ ਸਾਹਿਬ ਜੀ ਦੇ ਮਹਿਲ ਸੀ, ਜਿਹੜੇ ਇਹ ਮਾਤਾ ਜੀ ਸੀ ਸਾਰੇ, ਇਹ ਤਾਂ ਸਾਰੇ ਹੀ ਸੰਪੂਰਨ ਸੀ ਨਾ, ਪਰ ਪਹਿਲਾਂ, ਬਹੁਤ ਪਹਿਲਾਂ ਜਿਹੜੀ ਆਪਣੀ ਹਿਸਟਰੀ ਹੈ ਨਾ, ਉਹਦੇ ਵਿੱਚ ਮੰਨਿਆ ਗਿਆ ਕਿ ਜਿਹੜੀ ਮਾਤਾ ਆਪਣੇ ਬੱਚੇ ਨੂੰ, ਛੋਟੇ ਜਿਹੇ ਬੱਚੇ ਨੂੰ ਵੀ ਪਰਮਾਤਮਾ ਵੱਲ ਤੋਰਦੀ ਹੈ, ਉਸਦੇ ਮੋਹ ਨੂੰ ਤਿਆਗ ਕੇ ਉਹਨੂੰ ਸੱਚਾ ਰਸਤਾ ਦਿਖਾਉਂਦੀ ਹੈ, ਤਾਂ ਉਹ ਅਸਲੀ ਮਾਂ ਹੁੰਦੀ ਹੈ। ਇੱਕ ਮਾਂ ਬਾਬਾ ਫਰੀਦ ਜੀ ਦੀ ਮਾਤਾ, ਜਿਸ ਨੇ ਉਹਨਾਂ ਨੂੰ ਬਚਪਨ ਤੋਂ ਹੀ ਪਰਮਾਤਮਾ ਵੱਲ ਲਗਾ ਦਿੱਤਾ। 5 ਸਾਲ ਦੀ ਉਮਰ ਦੇ ਵਿੱਚ ਹੀ ਉਹਨਾਂ ਨੂੰ ਸਾਰਾ ਕੁਰਾਨ ਸ਼ਰੀਫ ਯਾਦ ਕਰਵਾਤਾ ਸੀ। ਫਿਰ ਹਾਲਾਂਕਿ ਇੱਕੋ ਇੱਕ ਬੱਚਾ ਸੀ ਉਹਨਾਂ ਦਾ ਤੇ ਪਿਤਾ ਵੀ ਨਹੀਂ ਸੀਗੇ ਬਾਬਾ ਫਰੀਦ ਜੀ ਦੇ, ਤੇ ਉਹਨਾਂ ਦੀ ਮਾਤਾ ਨੇ ਮੋਹ ਦੇ ਵਿੱਚ ਪੈ ਕੇ ਆਪਣੇ ਬੱਚੇ ਨੂੰ ਇਹ ਨਹੀਂ ਵੀ ਨਾਲ ਲਾ ਕੇ, ਛਾਤੀ ਨਾਲ ਲਾ ਕੇ ਰੱਖਣਾ ਹੈ, ਜਿਵੇਂ ਬਹੁਤ ਸਾਰੀਆਂ ਮਾਵਾਂ ਨੂੰ ਹੁੰਦੀ ਹੈ ਅਟੈਚਮੈਂਟ ਆਪਣੇ ਬੱਚਿਆਂ ਨਾਲ ਕਿ ਕਿਧਰੇ ਜਾਣ ਨਾ, ਸਾਡੇ ਕੋਲ ਹੀ ਰਹਿਣ। ਪਰ ਥੋੜ੍ਹੇ ਜਿਹੇ ਵੱਡੇ ਹੋਏ ਤਾਂ ਬਾਬਾ ਫਰੀਦ ਜੀ ਨੂੰ ਉਹਨਾਂ ਦੀ ਮਾਤਾ ਨੇ ਕਿਹਾ ਸੀ ਕਿ ਹੁਣ ਤੁਸੀਂ ਘੁੰਮ ਫਿਰ ਕੇ ਗੁਰੂ ਦੀ ਤਲਾਸ਼ ਕਰੋ, ਸੰਤਾਂ, ਸਾਧੂਆਂ, ਫਕੀਰਾਂ ਨੂੰ ਮਿਲੋ ਤੇ ਸੱਚਾ ਗਿਆਨ ਹਾਸਲ ਕਰੋ। ਤਾਂ ਫਿਰ ਬਾਬਾ ਫਰੀਦ ਜੀ ਨੇ ਬਹੁਤ ਥਾਵਾਂ 'ਤੇ ਜਾ ਕੇ ਬਹੁਤ ਗਿਆਨ ਹਾਸਲ ਕੀਤਾ ਸੀ। ਸਭ ਨਾਲੋਂ ਜ਼ਿਆਦਾ ਬਹੁਤ ਟਰੈਵਲਸ ਕੀਤੇ ਬਾਬਾ ਜੀ ਨੇ। ਤੇ ਫਿਰ ਉਹ ਪਹਿਲਾਂ 12 ਸਾਲ ਜੰਗਲਾਂ 'ਚ ਤਪੱਸਿਆ ਕਰਕੇ ਆਏ, ਆਪਣੀ ਮਾਤਾ ਕੋਲ ਆ ਕੇ ਸਾਰਾ ਕੁਝ ਦੱਸਿਆ। ਤੇ ਜਦੋਂ ਮਾਤਾ ਨੇ ਦੇਖਿਆ ਕਿ ਇਹ ਤਾਂ ਜੰਗਲਾਂ ਦੇ ਪੱਤੇ ਸੂਤ ਕੇ ਖਾਂਦੇ ਸੀ, ਉਹਨਾਂ ਨੇ ਉਹਨਾਂ ਦੇ ਵਾਲ ਪੁੱਟਣੇ ਸ਼ੁਰੂ ਕਰਤੇ। ਕਹਿੰਦੇ ਕਿ ਦਰਖਤਾਂ ਦੇ ਵਿੱਚ ਵੀ ਤਾਂ ਜਾਨ ਹੁੰਦੀ ਹੈ, ਤੂੰ ਉਹਨਾਂ ਨੂੰ ਕਿਉਂ ਦੁੱਖ ਦਿੱਤਾ? ਹੁਣ ਦੇਖੋ, ਇਹ ਤਾਂ ਥੋੜ੍ਹੀ ਦੇਰ ਪਹਿਲਾਂ ਹੀ ਹਾਲੇ ਜਗਦੀਸ਼ ਚੰਦਰ ਬੋਸ ਨੇ ਕਿਹਾ ਸੀ ਕਿ ਪਲਾਂਟਸ ਦੇ ਵਿੱਚ ਲਾਈਫ ਹੁੰਦੀ ਹੈ, ਸੈਂਸਿਟੀਵਿਟੀ ਹੁੰਦੀ ਹੈ, ਇਹ ਆਪਣੇ ਵਾਂਗੂ ਮਹਿਸੂਸ ਕਰਦੇ ਨੇ, ਪੀੜਾ, ਦਰਦ ਸਭ ਕੁਝ ਮਹਿਸੂਸ ਕਰਦੇ ਨੇ। ਪਰ ਮਹਾਂਪੁਰਸ਼ਾਂ ਨੂੰ ਤਾਂ ਪਹਿਲਾਂ ਹੀ ਪਤਾ ਹੁੰਦਾ।
ਭਗਤ ਕਬੀਰ ਜੀ ਨੇ ਵੀ ਲਿਖਿਆ, ਪਾਤੀ ਤੋਰੈ ਮਾਲਨੀ ਪਾਤੀ ਪਾਤੀ ਜੀਓ, ਪੱਤੀ ਪੱਤੀ ਦੇ ਵਿੱਚ ਜੀਵਨ ਹੈ। ਸੋ ਇਸ ਤਰ੍ਹਾਂ ਹੀ ਉਹਨਾਂ ਦੀ ਮਾਤਾ ਨੇ ਉਪਦੇਸ਼ ਦਿੱਤਾ ਕਿ ਪੱਤਿਆਂ ਨੂੰ, ਫੁੱਲਾਂ ਨੂੰ, ਦਰਖਤਾਂ ਨੂੰ ਵੀ ਦੁੱਖ ਨਹੀਂ ਦੇਣਾ। ਤੇ ਫਿਰ 12 ਸਾਲ ਭਗਤੀ ਕਰਨ ਗਏ, ਫਿਰ 12 ਸਾਲ ਗਏ, ਇਸ ਤਰ੍ਹਾਂ ਕਰਕੇ 36 ਸਾਲ ਤਾਂ ਉਹਨਾਂ ਨੇ ਘੋਰ ਤਪੱਸਿਆ ਕੀਤੀ। ਉਸ ਤੋਂ ਬਾਅਦ ਫਿਰ ਮਤਲਬ ਉਹਨਾਂ ਦੀ ਮਾਂ ਨੂੰ ਆਈਡੀਅਲ ਮੰਨਿਆ ਜਾਂਦਾ, ਕਿਉਂਕਿ ਮਾਂ ਹੀ ਪਹਿਲਾ ਗੁਰੂ ਹੁੰਦੀ ਹੈ ਬੱਚੇ ਦਾ। ਮਾਂ ਹੀ ਬੱਚੇ ਨੂੰ ਸਾਖੀਆਂ ਸੁਣਾ ਕੇ ਮਹਾਂਪੁਰਸ਼ਾਂ ਦੀਆਂ ਉਹਨਾਂ ਨੂੰ ਉਪਦੇਸ਼ ਦਿੰਦੀ ਹੈ ਤੇ ਉਹਨਾਂ ਨੂੰ ਪਰਪੱਕ ਕਰਦੀ ਹੈ ਪਰਮਾਤਮਾ ਦੇ ਮਾਰਗ ਤੇ। ਦੂਸਰੀ ਮਾਤਾ ਮੰਨਿਆ ਗਿਆ ਧਰੂ ਭਗਤ ਜੀ ਦੀ ਮਾਤਾ। ਉਹ ਤਾਂ ਬਾਬਾ ਫਰੀਦ ਜੀ ਤੋਂ ਵੀ ਪਹਿਲਾਂ, ਇਹ ਤਾਂ ਸਤਯੁਗ ਦੇ ਵਿੱਚ ਹੋਏ ਨੇ। ਧਰੂ ਭਗਤ ਦੀ ਮਾਤਾ ਨੇ ਆਪਣੇ 5 ਸਾਲ ਦੇ ਬੱਚੇ ਨੂੰ ਉਪਦੇਸ਼ ਦਿੱਤਾ ਸੀ ਕਿ ਬੇਟਾ, ਜਦੋਂ ਉਸਦੀ ਮਤਰੇਈ ਮਾਂ ਨੇ ਉਹਦੇ ਨਾਲ ਬਦਸਲੂਕੀ ਕੀਤੀ ਸੀ ਬੱਚੇ ਨਾਲ ਕਿ ਤੂੰ ਆਪਣੇ ਪਿਤਾ ਦੀ ਗੋਦ 'ਚ ਨਹੀਂ ਬੈਠ ਸਕਦਾ, ਤੇ ਉਹਨੇ ਆਪਣੀ ਮਾਂ ਨੂੰ ਆ ਕੇ ਰੋ ਕੇ ਦੱਸਿਆ ਸੀ ਕਿ ਮੇਰੇ ਨਾਲ ਇਸ ਤਰ੍ਹਾਂ ਕਿਉਂ ਬਿਹੇਵ ਕੀਤਾ। ਤਾਂ ਮਾਂ ਨੇ ਕਿਹਾ ਕਿ ਬੇਟੇ, ਆਪਾਂ ਨੇ ਭਗਤੀ ਨਹੀਂ ਕੀਤੀ ਨਾ ਪਰਮਾਤਮਾ ਦੀ, ਇਸ ਕਰਕੇ ਪਰਮਾਤਮਾ ਆਪਣੇ ਨਾਲ ਨਾਰਾਜ਼ ਹੋ ਗਏ ਨੇ। ਉਹਨਾਂ ਨੂੰ ਖੁਸ਼ ਕਰਨ ਵਾਸਤੇ ਭਗਤੀ ਕਰਨੀ ਬਣਦੀ ਹੈ। ਫਿਰ ਪਰਮਾਤਮਾ ਜਿਹੜੇ ਰਾਜਿਆਂ ਦੇ ਵੀ ਰਾਜੇ ਨੇ, ਉਹ ਆਪਣੀ ਗੋਦ 'ਚ ਬਿਠਾ ਲੈਂਦੇ ਨੇ। ਤੇਰਾ ਪਿਤਾ ਤਾਂ ਫਿਰ ਵੀ ਛੋਟਾ ਜਿਹਾ ਰਾਜਾ ਹੈ, ਪਰ ਉਹ ਪਰਮਾਤਮਾ ਜਿਹੜੇ ਸ਼ਾਹੀ ਸ਼ਹਿਨਸ਼ਾਹ ਨੇ, ਉਹ ਆਪਣੀ ਗੋਦ ਬਖਸ਼ ਦਿੰਦੇ ਨੇ ਜੇ ਉਹਨਾਂ ਦੀ ਭਗਤੀ ਕਰੋ। ਤਾਂ 5 ਸਾਲ ਦੇ ਬਾਲਕ ਨੇ ਮਾਤਾ ਦੀ ਸਿੱਖਿਆ ਲੈ ਕੇ ਜਾ ਕੇ ਇਹੋ ਜਿਹੀ ਭਗਤੀ ਕੀਤੀ ਕਿ ਅੱਜ ਉਹ ਅਟਲ ਪਦਵੀ ਨੂੰ ਪ੍ਰਾਪਤ ਹੈ ਤੇ ਬ੍ਰਾਈਟੈਸਟ ਸਟਾਰ ਹੈ ਆਕਾਸ਼ ਦੇ ਵਿੱਚ। ਤੇ ਅੱਧੀ ਮਾਂ ਕਿਹਾ ਗਿਆ ਗੋਪੀ ਚੰਦ ਦੀ ਮਾਤਾ ਨੂੰ, ਜਿਹਦੀ ਆਪਾਂ ਹੁਣ ਗੱਲ ਕਰ ਰਹੇ ਹਾਂ। ਅੱਧੀ ਮਾਂ ਕਿਉਂ ਕਿਹਾ ਕਿ ਗੋਪੀ ਚੰਦ ਦੀ ਮਾਤਾ ਵੀ ਬਹੁਤ ਧਾਰਮਿਕ ਸੀ, ਆਪਣੇ ਬੱਚੇ ਨੂੰ ਬਹੁਤ ਤਰ੍ਹਾਂ ਦੀਆਂ ਉਹਨੇ ਸਾਖੀਆਂ ਸੁਣਾ ਸੁਣਾ ਕੇ ਵੱਡਾ ਕੀਤਾ, ਪਾਲਿਆ। ਫਿਰ ਇਹਦੇ ਜਿਹੜਾ ਰਾਜਾ ਸੀ, ਇਸ ਦਾ ਹਸਬੈਂਡ, ਉਸ ਦੀ ਡੈਥ ਹੋ ਗਈ ਤੇ ਹੁਣ ਗੋਪੀ ਚੰਦ ਵਾਲੇ ਦਾ ਪੂਰਾ ਪੂਰਾ ਧਿਆਨ ਸੀ। ਤੇ ਇੱਕ ਦਿਨ ਇਹ ਜਿਹੜੀ ਮਾਤਾ ਸੀ, ਇਹ ਮਹਿਲ ਦੀ ਉੱਪਰ ਚੜ੍ਹੀ ਹੋਈ ਛੱਤ ਦੇ ਉੱਤੇ ਖੜੀ ਸੀ, ਤਾਂ ਹੇਠਾਂ ਓਪਨ ਦੇ ਵਿੱਚ ਗੋਪੀ ਚੰਦ ਇਸ਼ਨਾਨ ਕਰ ਰਿਹਾ ਸੀ। ਤੇ ਇਹਦੀ ਇੰਨੀ ਸੁੰਦਰ ਦੇਹ ਸੀ, ਇਹਦੇ ਇੰਨੇ ਸੁੰਦਰ ਸਰੀਰ ਨੂੰ ਦੇਖ ਕੇ ਇਸ ਦੀ ਮਾਤਾ ਨੂੰ ਇੱਕਦਮ ਵੈਰਾਗ ਆ ਗਿਆ ਕਿ ਮੇਰਾ ਬੱਚਾ ਜਿਹੜਾ ਇੰਨਾ ਸੋਹਣਾ, ਇੰਨਾ ਹੈਲਦੀ ਹੈ, ਇੱਕ ਦਿਨ ਇਸਨੇ ਵੀ ਸੁਆਹ ਬਣ ਜਾਣਾ। ਇਹਦਾ ਸਰੀਰ ਵੀ ਜਿਵੇਂ ਮੇਰੇ ਪਤੀ ਦਾ ਸਰੀਰ ਅੱਗ ਵਿੱਚ ਜਲਾ ਕੇ ਉਹਦਾ ਸੰਸਕਾਰ ਕੀਤਾ ਤੇ ਵਿੱਚ ਕੁਛ ਵੀ ਨਹੀਂ ਬਚਿਆ ਪਿੱਛੇ। ਸੋ ਇੱਕ ਦਿਨ ਇੰਨੀ ਸੋਹਣੀ ਦੇਹ ਜਿਹੜੀ ਸੋਨੇ ਵਾਂਗੂ ਚਮਕਾਂ ਮਾਰ ਰਹੀ ਹੈ, ਇਹਨੇ ਵੀ ਖਤਮ ਹੋ ਜਾਣਾ। ਤੇ ਵੈਰਾਗ ਦੇ ਅੱਥਰੂ ਡਿੱਗੇ। ਉਹ ਜਦੋਂ ਗਰਮ ਗਰਮ ਅੱਥਰੂ ਗੋਪੀ ਚੰਦ ਦੇ ਉੱਤੇ ਆ ਕੇ ਡਿੱਗੇ, ਉਹਨੇ ਉੱਪਰ ਦੇਖਿਆ ਤੇ ਮਾਤਾ ਨੂੰ ਕਿਹਾ, ਮਾਤਾ ਤੈਨੂੰ ਕੀ ਦੁੱਖ ਹੈ? ਕਿਉਂਕਿ ਬਹੁਤ ਚੰਗਾ ਸੀ ਗੋਪੀ ਚੰਦ, ਆਪਣੀ ਮਾਂ ਦੀ ਬੜੀ ਸੇਵਾ ਕਰਦਾ ਸੀ। ਉਹ ਕਹਿੰਦਾ ਕਿ ਮਾਂ ਤੂੰ ਮੈਨੂੰ ਦੱਸ ਕਿਉਂ ਤੇਰੇ ਅੱਥਰੂ ਡਿੱਗੇ? ਤੇ ਫਿਰ ਮਾਂ ਨੂੰ ਦੱਸਣਾ ਪਿਆ ਕਿ ਮੈਨੂੰ ਇਹ ਸੋਚ ਕੇ ਵੈਰਾਗ ਆ ਗਿਆ ਸੀ ਕਿ ਜਿਹੜੀ ਹਿਊਮਨ ਲਾਈਫ ਆਪਾਂ ਨੂੰ ਮਿਲੀ ਹੈ ਨਾ, ਇਹ ਪਰਮਾਤਮਾ ਨੂੰ ਅਟੇਨ ਕਰਨ ਵਾਸਤੇ ਮਿਲੀ ਹੈ, ਨਹੀਂ ਤਾਂ ਇਹਨੇ ਇੱਕ ਦਿਨ ਸੜ ਕੇ ਸੁਆਹ ਹੋ ਜਾਣਾ। ਭਾਵੇਂ ਕਿੰਨੀ ਬਲਵਾਨ, ਕਿੰਨੀ ਸਟਰੋਂਗ, ਕਿੰਨੀ ਵੀ ਸੋਹਣੀ ਕਿਸੇ ਦੀ ਕਾਇਆ ਹੋਵੇ, ਇਹ ਸਦਾ ਰਹਿਣ ਵਾਲੀ ਨਹੀਂ ਹੈ। ਤਾਂ ਗੋਪੀ ਚੰਦ ਨੂੰ ਵੈਰਾਗ ਹੋ ਗਿਆ ਤੇ ਉਸਨੇ ਆਪਣਾ ਸਾਰਾ ਰਾਜ ਭਾਗ, ਆਪਣੀਆਂ ਰਾਣੀਆਂ, ਸਭ ਕੁਛ ਉਵੇਂ ਹੀ ਛੱਡ ਕੇ, ਕਿਉਂਕਿ ਅੱਗੇ ਭਗਤੀ ਦਾ ਤਾਂ ਇੱਕੋ ਇੱਕ ਤਰੀਕਾ ਸੀ ਕਿ ਤੁਸੀਂ ਜੰਗਲਾਂ 'ਚ ਜਾਓ, ਉੱਥੇ ਸਾਧੂ ਸੰਤ ਪੀਰ ਫਕੀਰ ਮਿਲਦੇ ਨੇ, ਉਹਨਾਂ ਕੋਲੋਂ ਜਾ ਕੇ ਮੰਤਰ ਲਓ ਤੇ ਜਾਪ ਕਰੋ।
ਜਦੋਂ ਇਹ ਜਾਣ ਲੱਗਿਆ, ਕਿਉਂਕਿ ਇਹ ਇੱਕੋ ਇੱਕ ਬੇਟਾ ਸੀ ਤੇ ਪਿੱਛੇ ਫਿਰ ਰਾਜ ਨੂੰ ਕਿਹਨੇ ਦੇਖਣਾ ਸੀ, ਉਦੋਂ ਫਿਰ ਇਹਦੀ ਮਾਂ ਨੂੰ ਫਿਰ ਵੈਰਾਗ ਆ ਗਿਆ। ਉਹਨੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਗੋਪੀ ਚੰਦ ਰੁਕਿਆ ਨਹੀਂ। ਸੋ ਉਹਨੂੰ ਅੱਧੀ ਮਾਂ ਕਿਹਾ ਗਿਆ ਕਿ ਪਹਿਲਾਂ ਤਾਂ ਉਪਦੇਸ਼ ਦਿੱਤਾ, ਬਾਅਦ ਦੇ ਵਿੱਚ ਉਹਨੂੰ ਰੋਕਣ ਦਾ ਯਤਨ ਕੀਤਾ ਬਹੁਤ। ਢਾਈ ਮਾਵਾਂ ਪ੍ਰਵਾਨ ਹਨ ਇਤਿਹਾਸ ਦੇ ਵਿੱਚ ਕਿ ਬੜੀਆਂ ਮਹਾਨ ਮਾਵਾਂ ਸੀ। ਸੋ ਗੋਪੀ ਚੰਦ ਨੂੰ ਵੀ ਬੜਾ ਵੈਰਾਗ ਹੋ ਗਿਆ ਤੇ ਇਹ ਆਪਣੇ ਮਾਮੇ ਦੀ ਤਰ੍ਹਾਂ ਇਹ ਵੀ ਜੰਗਲਾਂ ਨੂੰ ਚਲਾ ਗਿਆ ਤੇ ਉੱਥੇ ਜਾ ਕੇ ਭਗਤੀ ਕਰਨ ਲੱਗ ਪਿਆ। ਇਹਨਾਂ ਦਾ ਮਿਲਾਪ ਹੋ ਗਿਆ ਆਪਸ ਦੇ ਵਿੱਚ, bharthrihari ਦਾ ਤੇ ਗੋਪੀ ਚੰਦ ਦਾ। ਫਿਰ ਇਹ ਇਕੱਠੇ ਹੀ ਬੈਠ ਕੇ ਭਗਤੀ ਕਰਦੇ ਹੁੰਦੇ ਸੀ ਬਹੁਤ ਜ਼ਿਆਦਾ। ਇਹਨਾਂ ਨੇ ਡਿਸਾਈਡ ਕੀਤਾ ਕਿ ਕਿਉਂਕਿ ਅੱਗੇ ਲੋਕੀ ਬੜੇ ਧਾਰਮਿਕ ਹੁੰਦੇ ਸੀ, ਜਿੱਥੇ ਵੀ ਕਿਤੇ ਸਾਧੂ ਸੰਤ ਉਹਨਾਂ ਨੂੰ ਮਿਲ ਜਾਂਦੇ, ਉਹਨਾਂ ਦੀ ਬੜੀ ਸੇਵਾ ਕਰਦੇ ਹੁੰਦੇ ਸੀ। ਹੁਣ ਵੀ ਆਪਾਂ ਦੇਖਦੇ ਹਾਂ ਕਿ ਜਿੱਥੇ ਸਾਧੂ ਸੰਤ ਮਹਾਂਪੁਰਸ਼ ਹੁੰਦੇ ਨੇ, ਉੱਥੇ ਕਿੰਨੀ ਸੰਗਤ ਆ ਜਾਂਦੀ ਹੈ ਆਪਣੀਆਂ ਆਪਣੀਆਂ ਪ੍ਰੋਬਲਮਸ ਲੈ ਕੇ। ਤੇ ਫਿਰ ਉਹ ਬਹੁਤ ਸਾਰੇ ਸੰਤ ਗੁਪਤ ਹੀ ਰਹਿੰਦੇ ਨੇ, ਬਹੁਤ ਸਾਰੇ ਤਾਂ ਪਰਉਪਕਾਰੀ ਹੁੰਦੇ ਨੇ ਕਿ ਸਾਰਿਆਂ ਦੇ ਦੁੱਖ ਸੁੱਖ ਸੁਣਦੇ ਨੇ ਤੇ ਉਹਨਾਂ ਦਾ ਕਸ਼ਟ ਨਿਵਾਰਨ ਕਰਦੇ ਨੇ। ਪਰ ਬਹੁਤ ਸਾਰੇ ਸਾਧੂ ਸੰਤ ਨਹੀਂ ਚਾਹੁੰਦੇ ਕਿ ਇਹ ਸਾਡੇ ਦੁਆਲੇ ਭੀੜਾਂ ਇਕੱਠੀਆਂ ਹੋਣ ਤੇ ਉਹ ਆਪਣੇ ਆਪ ਦੇ ਵਿੱਚ ਹੀ ਆਨੰਦਿਤ ਰਹਿਣਾ ਚਾਹੁੰਦੇ ਨੇ। ਤਾਂ ਇਹਨਾਂ ਦੋਨਾਂ ਨੇ ਸੋਚਿਆ, ਗੋਪੀ ਚੰਦ ਤੇ ਭਰਥਰੀ ਨੇ, ਕਿ ਆਪਾਂ ਜਿੱਥੇ ਜਾਂਦੇ ਹਾਂ ਉੱਥੇ ਲੋਕਾਂ ਦੀਆਂ ਭੀੜਾਂ ਇਕੱਠੀਆਂ ਹੋ ਜਾਂਦੀਆਂ, ਹੌਲੀ ਹੌਲੀ ਲੋਕੀ ਪਤਾ ਵੀ ਲਾ ਲੈਂਦੇ ਨੇ ਕਿ ਦੋਨੋਂ ਐਡੇ ਵੱਡੇ ਰਾਜੇ ਸੀ, ਇਹਨਾਂ ਨੇ ਸੰਨਿਆਸ ਲੈ ਲਿਆ ਤੇ ਦੇਖੋ ਕਿਸ ਤਰ੍ਹਾਂ ਦਾ ਜੀਵਨ ਜਿਉ ਰਹੇ ਨੇ। ਤੇ ਜਿੱਥੇ ਪਤਾ ਲੱਗਦਾ ਸੀ ਉੱਥੇ ਰਾਜੇ ਮਹਾਰਾਜੇ ਵੀ ਮਿਲਣ ਆ ਜਾਂਦੇ ਸੀ, ਉਹਨਾਂ ਦੇ ਮਗਰ ਕਿੰਨੇ ਲੋਕ ਹੋਰ ਆ ਜਾਂਦੇ ਸੀ। ਇਹ ਕਹਿੰਦੇ ਇਸ ਤਰ੍ਹਾਂ ਤਾਂ ਫਿਰ ਆਪਣੀ ਭਗਤੀ 'ਚ ਵਿਘਨ ਪੈਂਦਾ, ਆਪਾਂ ਕੀ ਕਰਨ ਆਏ ਹਾਂ ਇੱਥੇ ਜੰਗਲਾਂ 'ਚ ਸਾਰਾ ਸੰਸਾਰ ਛੱਡ ਕੇ, ਅਸੀਂ ਸਿਰਫ ਪਰਮਾਤਮਾ ਨੂੰ ਮਿਲਣ ਵਾਸਤੇ ਤਾਂ ਸਾਰੇ ਯਤਨ ਕਰ ਰਹੇ ਹਾਂ। ਜੇ ਸਾਡਾ ਸਮਾਂ ਇਸ ਤਰ੍ਹਾਂ ਹੀ ਬਰਬਾਦ ਹੁੰਦਾ ਰਿਹਾ, ਸਾਨੂੰ ਦੁਨੀਆ ਦੀਆਂ ਵਡਿਆਈਆਂ ਫੇਰ ਮਿਲਣ ਲੱਗ ਪਈਆਂ, ਤਾਂ ਫੇਰ ਕਿਤੇ ਆਪਣਾ ਮਨ ਨਾ ਡੁੱਲ ਜੇ। ਇਸ ਕਰਕੇ ਇਹਨਾਂ ਨੇ ਆਪਸ 'ਚ ਫੈਸਲਾ ਕੀਤਾ ਕਿ ਆਪਾਂ ਜੇ ਕਿਤੇ ਜਾ ਕੇ ਬੈਠਣਾ ਤਾਂ ਇਹੋ ਜਿਹੀ ਥਾਂ 'ਤੇ ਜਿੱਥੇ ਹੋਰ ਕੋਈ ਪਹੁੰਚ ਨਾ ਸਕੇ। ਤੇ ਇਹ ਕਈ ਕਈ ਦਿਨ ਭੁੱਖੇ ਹੀ ਰਹਿੰਦੇ ਸੀ, ਜਾ ਕੇ ਜੰਗਲ ਦੇ ਪੱਤੇ ਪੁੱਤੇ ਖਾ ਕੇ ਗੁਜ਼ਾਰਾ ਕਰਦੇ ਸੀ, ਪਰ ਕੋਈ ਘਰ ਤਾਂ ਨਹੀਂ ਸੀ ਨਾ, ਇਸ ਕਰਕੇ ਓਪਨ 'ਚ ਬੈਠੇ ਸੀ ਤਾਂ ਕਦੇ ਕਦੇ ਕਿਸੇ ਨੂੰ ਪਤਾ ਲੱਗ ਜਾਂਦਾ ਸੀ, ਉਹ ਦੱਸ ਪਾ ਦਿੰਦਾ ਸੀ, ਫਿਰ ਬਹੁਤ ਲੋਕਾਂ ਦੀਆਂ ਭੀੜਾਂ ਇਕੱਠੀਆਂ ਹੋਣ ਲੱਗ ਪਈਆਂ ਤੇ ਇਹ ਬੜੀ ਇੱਕ ਰਿਮੋਟ ਥਾਂ ਦੇ ਉੱਤੇ ਜਾ ਕੇ ਬੈਠ ਗਏ। ਉੱਥੇ ਸਮਾਧੀ ਲਗਾ ਕੇ ਜਦੋਂ ਬੈਠੇ ਸੀ ਤਾਂ ਇੱਕ ਮਾਤਾ ਸੀ ਜਿਹੜੀ ਕਿ ਉੱਥੋਂ ਪਾਣੀ ਭਰਨ ਆਉਂਦੀ ਹੁੰਦੀ ਸੀ, ਚਸ਼ਮਾ ਵਗਦਾ ਸੀ। ਉਹਨੇ ਦੇਖਿਆ ਵੀ ਦੋ ਜੋਗੀ ਇੰਨੇ ਸੁੰਦਰ ਸਰੂਪ, ਇਹ ਲਗਾਤਾਰ ਆਪਣੀਆਂ ਅੱਖਾਂ ਬੰਦ ਕਰਕੇ ਭਗਤੀ ਕਰਦੇ ਰਹਿੰਦੇ ਨੇ, ਇਹਨਾਂ ਨੂੰ ਨਾ ਪਤਾ ਨਹੀਂ ਕੋਈ ਖਾਣ ਨੂੰ ਦਿੰਦਾ ਜਾਂ ਨਹੀਂ, ਇੱਥੇ ਤਾਂ ਕੋਈ ਰਹਿੰਦਾ ਵੀ ਨਹੀਂ ਹੈ ਹੋਰ। ਉਸ ਮਾਤਾ ਨੇ ਇਹਨਾਂ ਦੇ ਚਰਨ ਪਰਸੇ, ਜਦੋਂ ਸਮਾਧੀਆਂ ਖੁੱਲੀਆਂ ਤੇ ਉਹਨੇ ਬੇਨਤੀ ਕੀਤੀ ਕਿ ਤੁਸੀਂ ਨਾ ਮੇਰੀ ਸੇਵਾ ਪ੍ਰਵਾਨ ਕਰੋ, ਮੈਂ ਤੁਹਾਨੂੰ ਪ੍ਰਸ਼ਾਦਾ ਲਿਆ ਕੇ ਦਿਆ ਕਰੂੰਗੀ, ਮੇਰਾ ਵੀ ਜੀਵਨ ਸਫਲ ਹੋ ਜਾਊਗਾ। ਤਾਂ ਇਹਨਾਂ ਦੋਨਾਂ ਨੇ ਕਿਹਾ ਕਿ ਇੱਕ ਕੰਡੀਸ਼ਨ ਦੇ ਉੱਤੇ ਅਸੀਂ ਤੇਰੇ ਕੋਲ ਰਹਿਣ ਨੂੰ ਤਿਆਰ ਹੈ ਕਿ ਤੂੰ ਕਿਸੇ ਨੂੰ ਦੱਸਣਾ ਨਹੀਂ ਹੈ ਸਾਡੇ ਬਾਰੇ ਬਿਲਕੁਲ ਵੀ। ਤੇ ਉਹ ਕਹਿੰਦੀ ਵੀ ਬਿਲਕੁਲ ਨਹੀਂ, ਉਹਨੇ ਪ੍ਰੋਮਿਸ ਕਰ ਲਿਆ। ਪਰ ਹੁਣ ਬੀਬੀਆਂ ਦਾ ਹੁੰਦਾ ਹੀ ਹੈ ਕਿ ਰੱਬ ਵੱਲੋਂ ਹੀ ਹੈ ਕਿ ਇਹਨਾਂ ਦੀ ਗੱਲ ਪਚਦੀ ਨਹੀਂ ਹੁੰਦੀ। ਤੇ ਉਹਦਾ ਜਿੱਥੇ ਘਰ ਸੀ ਉੱਥੇ ਪਿਛਲੇ ਪਾਸੇ ਇੱਕ ਕੋਠਾ ਜਿਹਾ ਬਣਿਆ ਹੋਇਆ ਸੀ, ਉੱਥੇ ਬੈਠ ਗਏ ਤੇ ਉਹਨੂੰ ਕਿਹਾ ਕਿ ਬਸ ਸਾਨੂੰ 24 ਘੰਟਿਆਂ ਦੇ ਵਿੱਚ ਇੱਕ ਵਾਰੀ ਤੂੰ ਪ੍ਰਸ਼ਾਦਾ ਰੱਖ ਜਾ ਕਰੀ, ਸਾਨੂੰ ਬੁਲਾਉਣਾ ਨਹੀਂ ਹੈ, ਨਾ ਹੀ ਕਿਸੇ ਨੂੰ ਵੀ ਸਾਡੇ ਬਾਰੇ ਦੱਸਣਾ ਹੈ।
ਉੱਥੇ ਬੈਠ ਕੇ ਲਗਾਤਾਰ ਦੋਨੋਂ ਜਣੇ ਭਗਤੀ ਕਰਦੇ ਰਹੇ। ਤੇ ਜਿਹੜੀ ਮਾਤਾ ਸੀ ਉਹ ਬੜੀ ਇੰਪ੍ਰੈਸਡ ਸੀ ਇਹਨਾਂ ਤੋਂ, ਬੜਾ ਸਤਿਕਾਰ ਵੀ ਕਰਦੀ ਸੀ। ਤੇ ਕਿਉਂਕਿ ਜੇ ਆਪਾਂ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰੀਏ, ਜਿਹੜੇ ਭਗਤੀ ਵਾਲੇ ਨੇ ਉਹਨਾਂ ਦੀ ਸੇਵਾ ਕਰੀਏ, ਤਾਂ ਚਿਹਰੇ 'ਤੇ ਇੱਕ ਜਲਾਲ ਆ ਜਾਂਦਾ, ਕੁਦਰਤ ਵੱਲੋਂ ਇੱਕ ਨੂਰ ਆ ਜਾਂਦਾ, ਅੰਦਰ ਬੜਾ ਰਜੇਵਾਂ ਜਿਹਾ ਮਹਿਸੂਸ ਹੁੰਦਾ, ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ। ਤਾਂ ਜਿਹੜੇ ਆਲੇ ਦੁਆਲੇ ਥੋੜ੍ਹੀ ਥੋੜ੍ਹੀ ਦੂਰ 'ਤੇ ਕੁਛ ਲੋਕ ਵੱਸਦੇ ਸੀ ਜਿਨ੍ਹਾਂ ਨਾਲ ਕਦੇ ਮਿਲਦੀ ਗਿਲਦੀ ਸੀ, ਉਹਨਾਂ ਵਿੱਚੋਂ ਕਈ ਮਾਈਆਂ ਨੇ ਪੁੱਛਿਆ ਕਿ ਤੂੰ ਬੜੀ ਅੱਜ ਕੱਲ੍ਹ ਆਪਣੇ ਸਰੂਰ ਦੇ ਵਿੱਚ, ਆਨੰਦ ਦੇ ਵਿੱਚ ਰਹਿੰਦੀ ਹੈ, ਕਦੇ ਕੋਈ ਗੱਲਬਾਤ ਹੀ ਨਹੀਂ ਕਿਸੇ ਨਾਲ ਕਰਦੀ। ਤੇ ਇਹਨੇ ਕਿਹਾ ਕੁਛ ਨਹੀਂ, ਕੁਛ ਨਹੀਂ। ਪਰ ਕਾਫੀ ਜਦੋਂ ਉਹਨਾਂ ਨੇ ਜ਼ੋਰ ਦੇ ਕੇ ਪੁੱਛਿਆ ਕਿ ਤੂੰ ਦੱਸ ਤਾਂ ਸਹੀ ਕੀ ਮਿਲ ਗਿਆ ਤੈਨੂੰ ਇਹੋ ਜਿਹਾ, ਤਾਂ ਇਹਦੇ ਕੋਲੋਂ ਗੱਲ ਨਿਕਲ ਗਈ ਕਿ ਮੇਰੇ ਕੋਲ ਦੋ ਜੋਗੀ ਆ ਕੇ ਇਸ ਤਰ੍ਹਾਂ ਰਹਿੰਦੇ ਨੇ, ਇੰਨੀ ਉਹ ਭਗਤੀ ਕਰਦੇ ਨੇ ਦਿਨ ਰਾਤ, ਕੋਈ ਹੋਸ਼ ਨਹੀਂ ਉਹਨਾਂ ਨੂੰ, ਕਦੇ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ, ਤੇ ਮੈਨੂੰ ਤਾਂ ਬਸ ਉਹਨਾਂ ਦੀ ਸੇਵਾ ਦੇ ਵਿੱਚ ਇੰਨਾ ਸਰੂਰ ਆਇਆ ਹੋਇਆ ਕਿ ਮੈਨੂੰ ਹੋਰ ਕੋਈ ਚੀਜ਼ ਦੁਨਿਆਵੀ ਗੱਲ ਚੰਗੀ ਨਹੀਂ ਲੱਗਦੀ। ਹੁਣ ਇਹ ਗੱਲ ਫੈਲਦੀ ਫੈਲਦੀ ਫੈਲ ਗਈ ਤੇ ਉੱਥੋਂ ਦੇ ਰਾਜੇ ਨੂੰ ਵੀ ਪਤਾ ਲੱਗ ਗਿਆ ਕਿ ਇਹੋ ਜਿਹੇ ਜੋਗੀ ਮੇਰੇ ਰਾਜ ਦੇ ਵਿੱਚ, ਤੇ ਉਹ ਕਹਿੰਦਾ ਵੀ ਮੈਂ ਤਾਂ ਉਹਨਾਂ ਦੇ ਦਰਸ਼ਨ ਕਰਨ ਜਾਣਾ। ਤੇ ਉਸਨੇ ਹਾਥੀ 'ਤੇ ਸਵਾਰ ਹੋਇਆ, ਬਹੁਤ ਸਾਰੇ ਹੀਰੇ ਮੋਤੀਆਂ ਦੇ ਥਾਲ ਲਏ, ਆਪਣੇ ਨਾਲ ਭੇਟਾਵਾਂ ਲਈਆਂ ਬਹੁਤ ਸਾਰੀਆਂ, ਕਿ ਮੈਂ ਜਾ ਕੇ ਉਹਨਾਂ ਨੂੰ ਨਤਮਸਤਕ ਹੋਣਾ, ਖਾਲੀ ਹੱਥ ਤਾਂ ਵੈਸੇ ਨਹੀਂ ਸਾਧੂਆਂ ਕੋਲ ਜਾਈਦਾ। ਤੇ ਉਹ ਤਾਂ ਰਾਜਾ ਸੀ, ਉਸਨੇ ਬਹੁਤ ਕੁਛ ਲਿਆ ਕੀਮਤੀ ਸਮਾਨ ਉਹਨਾਂ ਨੂੰ ਭੇਟਾ ਕਰਨ ਵਾਸਤੇ। ਤੇ ਜਦੋਂ ਚੱਲਿਆ ਤਾਂ ਫਿਰ ਉਹਦੇ ਬਹੁਤ ਸਾਰੇ ਦਰਬਾਰੀ ਵੀ ਨਾਲ ਹੋ ਲਏ, ਬਹੁਤ ਸਾਰੀ ਪਬਲਿਕ ਵੀ ਹੋ ਗਈ ਵੀ ਅਸੀਂ ਵੀ ਦਰਸ਼ਨ ਕਰਾਂਗੇ। ਹੁਣ ਜਿੱਥੋਂ ਦੀ ਰਾਜੇ ਮਹਾਰਾਜੇ ਆਉਂਦੇ ਹੁੰਦੇ ਨੇ, ਢੋਲ ਢਮੱਕਾ ਵੱਜਦਾ ਹੁੰਦਾ ਅੱਗੇ ਅੱਗੇ ਕਿ ਵੀ ਬਾਦਸ਼ਾਹ ਆ ਰਹੇ ਨੇ, ਪਧਾਰ ਰਹੇ ਨੇ, ਸਾਵਧਾਨ ਹੋ ਜਾਓ। ਤਾਂ ਇਸ ਤਰ੍ਹਾਂ ਜਦੋਂ ਸ਼ੋਰ ਸ਼ਰਾਬਾ ਜਿਹਾ ਸੁਣਿਆ, ਢੋਲ ਢਮੱਕਾ, ਹੁਣ ਇਹ ਦੋਨੋਂ ਜੋਗੀ ਇਕਾਂਤ ਵਿੱਚ ਬੈਠੇ ਸੀ, ਇਹਨਾਂ ਨੂੰ ਬਿਲਕੁਲ ਹੀ ਦੁਨੀਆ ਦਾ ਸ਼ੋਰ ਚੰਗਾ ਹੀ ਨਹੀਂ ਲੱਗਦਾ ਸੀ। ਤੇ ਇਹ ਇੱਕਦਮ ਮਾਈ ਨੂੰ ਇਹਨਾਂ ਨੇ ਬੁਲਾਇਆ, ਕਹਿੰਦੇ ਕਿ ਇਹ ਕੀ ਹੋ ਰਿਹਾ, ਇੱਧਰ ਨੂੰ ਸ਼ੋਰ ਵੱਧਦਾ ਤੁਰਿਆ ਆ ਰਿਹਾ, ਢੋਲ ਵੱਜ ਰਹੇ ਨੇ। ਤੇ ਉਹਨੇ ਬੜੀ ਖੁਸ਼ੀ ਨਾਲ ਦੱਸਿਆ ਜੀ ਵੀ ਇਸ ਤਰ੍ਹਾਂ ਮੈਂ ਤਾਂ ਕਿਸੇ ਕੋਲ ਗੱਲ ਕਰਦੀ ਸੀ ਤੁਹਾਡੀ ਬਾਰੇ, ਤੇ ਉਹ ਤੁਹਾਡੀ ਇੰਨੀ ਮਹਿਮਾ ਫੈਲ ਗਈ, ਇੱਥੋਂ ਦਾ ਰਾਜਾ ਆ ਰਿਹਾ ਜੀ ਬਹੁਤ ਸਾਰੇ ਦਰਬਾਰੀਆਂ ਨੂੰ ਨਾਲ ਲੈ ਕੇ, ਤੇ ਉਹ ਢੋਲ ਢਮੱਕੇ ਵੱਜਦੇ ਆ ਰਹੇ ਨੇ, ਤੁਹਾਡੀ ਕਿੰਨੀ ਜ਼ਿਆਦਾ ਸ਼ੋਭਾ ਹੋ ਜਾਊਗੀ ਦੁਨੀਆ ਦੇ ਵਿੱਚ। ਤੇ ਉਹ ਬਹੁਤ ਹੈਰਾਨ ਹੋਏ ਤੇ ਬੜਾ ਉਹਨਾਂ ਨੂੰ ਦੁੱਖ ਲੱਗਿਆ, ਤੇ ਉਹਨਾਂ ਨੇ ਮਾਤਾ ਨੂੰ ਕਿਹਾ ਕਿ ਤੂੰ ਆਪਣਾ ਬਚਨ ਨਹੀਂ ਨਾ ਪਾਲਿਆ ਹੈ। ਤੇ ਪਰ ਹੁਣ ਇੰਨੀ ਛੇਤੀ ਕੀ ਹੋ ਸਕਦਾ ਸੀ, ਉਹ ਕਿਤੇ ਐਸਕੇਪ ਵੀ ਨਹੀਂ ਸੀ ਕਰ ਸਕਦੇ। ਫਿਰ ਉਹਨਾਂ ਨੇ ਆਪਸ ਦੇ ਵਿੱਚ ਸਲਾਹ ਬਣਾਈ ਕਿ ਆਪਾਂ ਇਹੋ ਜਿਹਾ ਨਾਟਕ ਕਰਦੇ ਹਾਂ ਕਿ ਆਪਣੇ ਤੋਂ ਸਾਰਿਆਂ ਦੀ ਸ਼ਰਧਾ ਟੁੱਟ ਜਾਊਗੀ। ਤੇ ਉਹ ਜਦੋਂ ਰਾਜਾ ਨੇੜੇ ਆਇਆ ਤੇ ਉਹ ਦੋਨੋਂ ਜਣੇ ਆਪਸ ਦੇ ਵਿੱਚ ਲੜਨ ਲੱਗ ਪਏ ਝੂਠੀ ਮੂਠੀ। ਤੇ ਉਹ ਕਹਿੰਦਾ ਕਿ ਤੂੰ ਪਰਸੋਂ ਕਿਤੋਂ ਜਦੋਂ ਮੰਗਣ ਗਿਆ ਸੀ ਨਾ, ਕਿ ਜੋਗੀ ਵਗੈਰਾ ਲੋਕਾਂ ਦੇ ਘਰਾਂ 'ਚ ਜਾ ਕੇ ਮੰਗਦੇ ਹੁੰਦੇ ਸੀ, ਤੇ ਤੂੰ ਉੱਥੋਂ ਜਿਹੜੇ ਤੈਨੂੰ ਲੱਡੂ ਮਿਲੇ ਸੀ ਮਾਈ ਤੋਂ, ਤੂੰ ਇਕੱਲੇ ਇਕੱਲੇ ਖਾ ਗਿਆ ਨਾ, ਤੇ ਤੇਰੀ ਦਾੜ੍ਹੀ ਦੇ ਵਿੱਚ ਉਹ ਲਟਕਿਆ ਹੋਇਆ ਸੀ ਲੱਡੂ ਦਾ ਇੱਕ ਬੂੰਦੀ ਦਾ ਟੁਕੜਾ ਜਿਹਾ, ਮੈਂ ਦੇਖ ਲਿਆ ਸੀ, ਤੂੰ ਮੇਰੇ ਨਾਲ ਇਸ ਤਰ੍ਹਾਂ ਕੀਤਾ, ਤੇ ਅੱਜ ਹੁਣ ਮੈਂ ਜਾਊਂਗਾ ਭਿੱਖਿਆ ਲੈਣ ਵਾਸਤੇ ਤੇ ਮੈਂ ਵੀ ਇਕੱਲਾ ਹੀ ਖਾ ਕੇ ਆਊਂਗਾ। ਉਹ ਕਹਿੰਦਾ ਕਿਉਂ, ਉਸ ਦਿਨ ਤੂੰ ਵੀ ਤਾਂ ਖੀਰ ਇਕੱਲਾ ਇਕੱਲਾ ਖਾ ਗਿਆ ਸੀ, ਮੈਂ ਵੀ ਤਾਂ ਦੇਖਿਆ ਸੀ ਤੇਰੀ ਦਾੜ੍ਹੀ ਦੇ ਵਿੱਚ ਚੌਲ ਲੱਗਿਆ ਹੋਇਆ। ਇੱਦਾਂ ਕਰਕੇ ਲੜਨ ਲੱਗ ਗਏ ਆਪਸ 'ਚ।
ਉਹ ਰਾਜੇ ਨੇ ਸੁਣਿਆ ਤਾਂ ਹੈਰਾਨ ਰਹਿ ਗਿਆ, ਕਹਿੰਦਾ ਆਹ ਜੋਗੀ ਨੇ ਜਿਹੜੇ ਇਹੋ ਜਿਹੀਆਂ ਗੱਲਾਂ ਪਿੱਛੇ ਲੜ ਰਹੇ ਨੇ, ਇਹ ਕਿਸ ਤਰ੍ਹਾਂ ਐਵੇਂ ਲੋਕਾਂ ਨੂੰ ਭੇਡ ਚਾਲ ਲੱਗ ਜਾਂਦੀ ਹੈ। ਮੈਨੂੰ ਰੌਲਾ ਪਾ ਪਾ ਕੇ ਦੱਸਿਆ ਜੀ ਉਹ ਤਾਂ ਬੜੇ ਵਿਰਕਤ ਨੇ ਜੀ, ਉਹ ਤਾਂ ਕੁਛ ਨਹੀਂ ਖਾਂਦੇ ਪੀਂਦੇ, ਕੁਛ ਨਹੀਂ ਕਿਸੇ ਨਾਲ ਬੋਲਦੇ ਚੱਲਦੇ, ਕਿਸੇ ਨਾਲ ਮਿਲਦੇ ਗਿਲਦੇ, ਇਹ ਤਾਂ ਇੱਥੇ ਹੀ ਅਟਕੇ ਪਏ ਨੇ, ਇਹਨਾਂ ਨੇ ਕੀ ਜੋ ਕਮਾਇਆ ਹੋਣਾ। ਤੇ ਉਹ ਰਾਜੇ ਦਾ ਬਸ ਟੁੱਟ ਗਿਆ ਵਿਸ਼ਵਾਸ ਤੇ ਉਹ ਕਹਿੰਦਾ ਮੈਂ ਕਿਉਂ ਇੰਨੀਆਂ ਕੀਮਤੀ ਭੇਟਾਵਾਂ ਇਹਨਾਂ ਤੇ ਵੇਸਟ ਕਰਾਂ, ਉੱਥੋਂ ਪਿੱਛੇ ਮੁੜ ਗਿਆ। ਸੋ ਇਹ ਬੜੇ ਖੁਸ਼ ਹੋਏ ਬਾਅਦ ਦੇ ਵਿੱਚ। ਇਸ ਤਰ੍ਹਾਂ ਇਹ ਆਪਣਾ ਜੀਵਨ ਬਹੁਤ ਹੀ ਲੁਕ ਛਿਪ ਕੇ, ਵਿਰਕਤ ਹੋ ਕੇ, ਕਿ ਦੁਨੀਆ ਤੋਂ ਬਸ ਬਿਲਕੁਲ ਇਹ ਅਲੱਗ ਥਲੱਗ ਹੋ ਗਏ ਸੀ। ਇੰਨੀ ਜ਼ਿਆਦਾ ਇਹਨਾਂ ਨੇ ਭਗਤੀ ਕੀਤੀ। ਤੇ ਇੱਕ ਵਾਰੀ ਦਸਵੇਂ ਪਾਤਸ਼ਾਹ ਜੀ ਮਹਾਰਾਜ ਸਾਹਿਬ ਜੀ ਦਾ ਦਰਬਾਰ ਲੱਗਿਆ ਹੋਇਆ ਸੀ। ਮਹਾਰਾਜ ਸਾਹਿਬ ਜੀ ਸਾਰੇ ਗੁਣਾਂ ਦੀ ਵੀ ਬਹੁਤ ਕਦਰ ਕਰਦੇ ਹੁੰਦੇ ਸੀ। ਕੋਈ ਵੀ ਚਾਹੇ ਹੋਵੇ, ਕੋਈ ਵੀ ਕਿਸੇ ਦੇ ਵਿੱਚ ਗੁਣ ਹੋਵੇ, ਮਹਾਰਾਜ ਸਾਹਿਬ ਜੀ ਜ਼ਰੂਰ ਉਹਨਾਂ ਨੂੰ ਬੁਲਾ ਕੇ ਸੁਣਦੇ ਹੁੰਦੇ ਸੀ, ਉਹਨਾਂ ਨੂੰ ਬਹੁਤ ਜ਼ਿਆਦਾ ਇਨਾਮ ਸਨਮਾਨ ਵੰਡਦੇ ਹੁੰਦੇ ਸੀ। ਤੇ ਲੋਕਾਂ ਦੇ ਵਿੱਚ ਪ੍ਰਚਲਿਤ ਸੀ ਰਾਜਾ ਗੋਪੀ ਚੰਦ ਤੇ ਰਾਜਾ bharthrihari, ਇਹਨਾਂ ਦੀਆਂ ਵਾਰਾਂ ਗਾਈਆਂ ਜਾਂਦੀਆਂ ਸੀ, ਕਿਉਂਕਿ ਇਹੋ ਜਿਹੇ ਜਿਹੜੇ ਮਹਾਨ ਪੁਰਸ਼ ਹੁੰਦੇ ਹਨ ਉਹ ਲੋਕਾਂ ਦਾ ਆਈਡੀਅਲ ਬਣ ਜਾਂਦੇ ਨੇ। ਤੇ ਕਿਸੇ ਨੇ ਆ ਕੇ ਆਗਿਆ ਮੰਗੀ ਮਹਾਰਾਜ ਸਾਹਿਬ ਜੀ ਤੋਂ ਵੀ ਅਸੀਂ ਵਾਰਾਂ ਗਾਉਣ ਵਾਲੇ ਹਾਂ, ਢਾਡੀ ਹਾਂ, ਅਸੀਂ ਆਪ ਜੀ ਨੂੰ ਕੁਛ ਸੁਣਾਈਏ ਕੁਛ। ਤਾਂ ਮਹਾਰਾਜ ਸਾਹਿਬ ਜੀ ਕਹਿੰਦੇ ਸੁਣਾਓ। ਉਹਨਾਂ ਨੇ ਗੋਪੀ ਚੰਦ ਦੀ ਵਾਰ ਗਾਉਣੀ ਸ਼ੁਰੂ ਕਰਤੀ। ਤੇ ਜਿਸ ਤਰ੍ਹਾਂ ਹੁਣ ਕੱਟੜਪਣ ਹੁੰਦਾ ਹੈ ਨਾ ਕਈਆਂ ਦੇ ਵਿੱਚ, ਤੇ ਮਹਾਰਾਜ ਸਾਹਿਬ ਜੀ ਦਾ ਦਰਬਾਰ ਲੱਗਿਆ ਹੋਇਆ ਸੀ, ਕੁਝ ਸਿੰਘਾਂ ਨੂੰ ਬੜਾ ਗੁੱਸਾ ਚੜਿਆ। ਉਹ ਕਹਿੰਦੇ ਵੀ ਇਹ ਕੱਚੀ ਬਾਣੀ ਗਾਉਣ ਲੱਗ ਗਿਆ ਕਿ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ, ਇਹਨਾਂ ਨੂੰ ਚਾਹੀਦਾ ਸੀ ਵੀ ਜਾਂ ਗੁਰੂ ਮਹਾਰਾਜ ਸਾਹਿਬ ਜੀ ਦੀ ਸਿਫਤ ਕਰਦੇ ਜਾਂ GurBaanee ਗਾਉਂਦੇ ਜਾਂ ਕੁਛ, ਇਹਨਾਂ ਦੀ ਹਿੰਮਤ ਕਿਸ ਤਰ੍ਹਾਂ ਹੋਈ ਕਿਸੇ ਰਾਜਿਆਂ ਦੀਆਂ ਕਿ ਵਾਰਾਂ ਗਾਉਣ ਲੱਗ ਗਏ। ਸਾਡੇ ਬਾਦਸ਼ਾਹ ਜੀ ਰਾਜਿਆਂ ਦੇ ਮਹਾਰਾਜੇ ਨੇ, ਇਹਨਾਂ ਕੋਲੇ ਦੁਨੀਆ ਦੇ ਰਾਜਿਆਂ ਦੀਆਂ ਇਹ ਪ੍ਰੇਜ਼ਿਸ ਕਰਨ ਲੱਗ ਪਏ ਤੇ ਉਹ ਬੁੜਬੁੜ ਕਰਨ ਲੱਗ ਪਏ ਆਪਸ ਦੇ ਵਿੱਚ ਸਾਰੇ। ਤੇ ਇੱਕ ਦੋ ਨੇ ਥੋੜ੍ਹਾ ਜਿਹਾ ਪਿੱਛੋਂ ਉਹਨਾਂ ਨੂੰ ਕਿਹਾ ਵੀ ਜਿਹੜੇ ਢਾਡੀ ਸੀ ਕਿ ਤੁਸੀਂ ਬੰਦ ਕਰੋ, ਇਹ ਕੀ ਸੁਣਾ ਰਹੇ ਹੋ। ਤੇ ਗੁਰੂ ਮਹਾਰਾਜ ਸਾਹਿਬ ਜੀ ਨੇ ਫਿਰ ਉਹਨਾਂ ਨੂੰ ਤਾੜਨਾ ਕੀਤੀ ਸੀ ਸਿੰਘਾਂ ਨੂੰ। ਮਹਾਰਾਜ ਸਾਹਿਬ ਜੀ ਕਹਿੰਦੇ ਕਿ ਪਤਾ ਹੈ ਕਿ ਗੋਪੀ ਚੰਦ ਕੌਣ ਸੀ? ਉਹ ਤਾਂ ਆਪਣੇ ਪਦਮਣੀਆਂ ਰਾਣੀਆਂ ਨੂੰ ਛੱਡ ਕੇ, ਆਪਣੇ ਸਾਰੇ ਖਜ਼ਾਨੇ ਛੱਡ ਕੇ ਸੱਚਾ ਵੈਰਾਗ ਲੱਗਿਆ ਸੀ ਤੇ ਜਾ ਕੇ ਜੰਗਲਾਂ 'ਚ ਕਿੰਨੀ ਭਗਤੀ ਕੀਤੀ, ਤੇ ਤੁਸੀਂ ਉਸ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ, ਇੰਨਾ ਤੁਸੀਂ ਨੈਰੋ ਮਾਈਂਡਡ ਹੋ ਗਏ। ਤੇ ਮਹਾਰਾਜ ਸਾਹਿਬ ਜੀ ਕਹਿੰਦੇ ਹੁਣ ਤੁਸੀਂ ਸਾਡੇ ਕੋਲ ਇੱਥੇ ਬੈਠੇ ਹੋ, ਕਹਿੰਦੇ ਤੁਸੀਂ ਕਹਿੰਦੇ ਹੋ ਜੀ ਅਸੀਂ ਆਪਣੇ ਘਰ ਪਰਿਵਾਰ ਛੱਡ ਕੇ ਆਏ ਹੋਏ ਹਾਂ, ਥੋੜ੍ਹੀ ਥੋੜ੍ਹੀ ਦੇਰ ਬਾਅਦ ਸਾਡੇ ਤੋਂ ਛੁੱਟੀ ਮੰਗ ਲੈਂਦੇ ਹੋ ਜੀ ਅਸੀਂ ਘਰ ਜਾਣਾ ਜੀ, ਆਪਣੀਆਂ ਪਤਨੀਆਂ ਦਾ ਧਿਆਨ ਤੁਹਾਨੂੰ ਨਹੀਂ ਹੈਗਾ। ਤੇ ਤੁਸੀਂ ਤਾਂ ਤੁਹਾਡੀਆਂ ਕਿਸ ਤਰ੍ਹਾਂ ਦੀਆਂ ਵੀ ਪਤਨੀਆਂ ਹੋਣ, ਚਾਹੇ ਉਹ ਕਾਣੀਆਂ ਕੋਝੀਆਂ ਕਿੱਦਾਂ ਦੀਆਂ ਵੀ ਹੋਣ, ਤਾਂ ਵੀ ਤੁਹਾਨੂੰ ਨਹੀਂ ਭੁੱਲਦੀਆਂ। ਤੇ ਗੋਪੀ ਚੰਦ ਭਰਥਰੀ ਵਰਗੇ ਰਾਜਿਆਂ ਨੇ ਸਭ ਕੁਛ ਭੁਲਾਤਾ ਮਿੰਟਾਂ ਦੇ ਵਿੱਚ, ਇੰਨੇ ਐਸ਼ੋ ਆਰਾਮ ਦੀ ਜ਼ਿੰਦਗੀ ਜਿਉ ਰਹੇ ਸੀ, ਉਹ ਮਹਾਰਾਜੇ ਸੀ ਤੇ ਉਹਨਾਂ ਨੇ ਇੱਕਦਮ ਦੁਨੀਆ 'ਚ ਆ ਕੇ ਫਕੀਰੀ ਧਾਰਨ ਕਰ ਲਈ, ਕਿਸੇ ਚੀਜ਼ ਵੱਲ ਮੁੜ ਕੇ ਨਹੀਂ ਦੇਖਿਆ, ਮੁੜ ਕੇ ਧਿਆਨ ਨਹੀਂ ਧਰਿਆ ਆਪਣੀਆਂ ਪਦਮਨੀ ਰਾਣੀਆਂ ਦਾ। ਤੇ ਤੁਸੀਂ ਇਸ ਤਰ੍ਹਾਂ ਆਪਣੇ ਮਨ ਦੇ ਵਿੱਚ ਨਫ਼ਰਤਾਂ ਕਰਦੇ ਹੋ ਇਹੋ ਜਿਹੇ ਲੋਕਾਂ ਨੂੰ, ਵੀ ਇੱਦਾਂ ਨਹੀਂ ਕਰਨਾ ਚਾਹੀਦਾ। ਸੋ ਮਹਾਰਾਜ ਸਾਹਿਬ ਜੀ ਨੇ ਸਮਝਾਇਆ ਸੀ।
ਸੋ ਇਸ ਤਰ੍ਹਾਂ ਜਿਹੜੇ ਗੋਪੀ ਚੰਦ ਸੀ ਤੇ bharthrihari ਸੀ, ਇਹ ਇਹਨਾਂ ਨੇ ਬਹੁਤ ਜ਼ਿਆਦਾ ਘਾਲਣਾ ਕੀਤੀ, ਬਹੁਤ ਨਾਮ ਜਪਿਆ, ਪਰ ਫਿਰ ਵੀ ਮਨ ਤਾਂ ਮਨ ਹੀ ਹੈ ਨਾ। ਸੋ ਇੱਕ ਦਿਨ bharthrihari ਬਾਹਰ ਘਾਹ ਦੇ ਉੱਤੇ ਜਾ ਕੇ ਬੈਠਾ ਸੀ, ਚਾਨਣੀ ਰਾਤ ਸੀ, ਉੱਥੇ ਇਸਨੇ ਸਮਾਧੀ ਲਾਈ ਹੋਈ ਸੀ। ਜਦੋਂ ਇਹ ਸਮਾਧੀ ਖੁੱਲੀ ਤਾਂ ਇਹਨੇ ਦੇਖਿਆ ਕਿ ਘਾਹ ਦੇ ਉੱਤੇ ਕੁਛ ਲਾਲ ਲਾਲ ਚਮਕ ਰਿਹਾ ਹੈ ਤੇ ਇੱਕਦਮ, ਕਿਉਂਕਿ ਰਾਜਾ ਸੀ ਨਾ, ਇੱਕਦਮ ਉਹਨੇ ਬਿਨਾਂ ਸੋਚੇ ਸਮਝੇ ਆਟੋਮੈਟਿਕਲੀ ਜਿਵੇਂ ਅੰਦਰੋਂ ਰਿਫਲੈਕਸ ਐਕਸ਼ਨ ਜਿਹਾ ਹੁੰਦਾ ਨਾ, ਬਿਨਾਂ ਸੋਚੇ ਸਮਝੇ ਇਹਨੇ ਕਿਹਾ ਵੀ ਲਾਲ ਕਿਸੇ ਦਾ ਡਿੱਗਿਆ ਹੋਇਆ, ਉਹਨੇ ਉਹਨੂੰ ਹੱਥ ਪਾ ਲਿਆ। ਤੇ ਜਦੋਂ ਲਾਲ ਨੂੰ ਹੱਥ ਪਾਇਆ, ਉਹ ਲਾਲ ਨਹੀਂ ਸੀ, ਕਿਸੇ ਨੇ ਪਾਨ ਖਾ ਕੇ ਥੁੱਕਿਆ ਹੋਇਆ ਸੀ। ਚੰਨ ਦੀ ਚਾਨਣੀ ਦੇ ਵਿੱਚ ਉਹ ਚਮਕ ਰਹੀ ਸੀ ਤੇ ਇਹਦਾ ਹੱਥ ਥੁੱਕ ਨਾਲ ਭਰ ਗਿਆ। ਇਹਨੂੰ ਇੰਨੀ ਗਲਾਨੀ ਹੋਈ ਆਪਣੇ ਆਪ ਤੋਂ ਤੇ ਕਹਿੰਦਾ ਵੀ ਮਨਾ ਤੂੰ ਹਾਲੇ ਵੀ ਜਿਉਂਦਾ ਹੈ, ਤੂੰ ਇੰਨਾ ਕੁਛ ਛੱਡਿਆ, ਰਾਜ ਭਾਗ ਖਜ਼ਾਨੇ ਰਾਣੀਆਂ, ਤੇ ਪਰ ਹਾਲੇ ਵੀ ਤੂੰ ਇੱਕ ਲਾਲ ਸਮਝ ਕੇ ਇੰਨੀ ਗੰਦੀ ਚੀਜ਼ ਤੇ ਭਰਮ ਗਿਆ। ਤੇ ਇਸਨੇ ਰਾਜਾ ਭਰਥਰੀ ਬਹੁਤ ਵੱਡਾ ਗਿਆਨੀ ਤੇ ਰਾਈਟਰ ਵੀ ਹੋਇਆ। ਇਸਨੇ ਨੀਤੀ ਸ਼ਤਕ ਲਿਖਿਆ ਜਿਹੜਾ ਕਿ ਰਾਜਨੀਤੀ ਬਾਰੇ ਹੈ। ਇਸਨੇ ਵੈਰਾਗ ਸ਼ਤਕ ਲਿਖਿਆ ਕਿ ਵੈਰਾਗ ਬਾਰੇ ਜਿਹਦੇ 'ਚ ਲਿਖਿਆ ਹੋਇਆ। ਇਸਨੇ ਫਿਰ ਦੋ ਲਾਈਨਾਂ ਉਦੋਂ ਲਿਖੀਆਂ ਕਿ ਮਨ ਰਿਪ ਜੀਤੇ ਸਭ ਰਿਪ ਜੀਤੇ। ਅਗਲੀ ਲਾਈਨ ਫੇਰ ਇਹੀ ਲਿਖੀ, ਮਨ ਰਿਪ ਜੀਤੇ ਸਭ ਰਿਪ ਜੀਤੇ, ਕਿ ਜੇ ਮਨ ਦੁਸ਼ਮਣ, ਰਿਪ ਦਾ ਮਤਲਬ ਦੁਸ਼ਮਣ ਜਿਉਂਦਾ ਹੈ, ਜੀਤੇ, ਜੇ ਮਨ ਦੁਸ਼ਮਣ ਜਿਉਂਦਾ ਹੈ ਤਾਂ ਸਭ ਸਮਝ ਲਓ ਸਾਰੇ ਦੁਸ਼ਮਣ ਤੁਹਾਡੇ ਜਿਉਂਦੇ ਨੇ। ਅਗਲੀ ਲਾਈਨ ਫੇਰ ਲਿਖੀ, ਮਨ ਰਿਪ ਜੀਤੇ ਸਭ ਰਿਪ ਜੀਤੇ। ਇਹਨੇ ਕਿਹਾ ਜੇ ਮਨ ਦੁਸ਼ਮਣ ਨੂੰ ਜਿੱਤ ਲਿਆ ਨਾ ਤਾਂ ਸਮਝ ਲਓ ਤੁਸੀਂ ਸਾਰੇ ਦੁਸ਼ਮਣਾਂ ਨੂੰ ਜਿੱਤ ਲਿਆ। ਜਿਵੇਂ ਮਹਾਰਾਜ ਪਹਿਲੇ ਪਾਤਸ਼ਾਹ ਜੀ ਦਾ ਫਰਮਾਨ ਹੈ ਨਾ, ਮਨ ਜੀਤੈ ਜਗ ਜੀਤ। ਸੋ ਇਸ ਤਰ੍ਹਾਂ ਕਰਕੇ ਬਹੁਤ ਜ਼ਿਆਦਾ ਘਾਲਣਾ ਕਮਾਈ ਸੀ ਇਹਨਾਂ ਰਾਜਿਆਂ ਦੀ। ਤੇ ਬਾਕੀ ਦੀ ਸਟੋਰੀ ਆਪਾਂ ਕੱਲ੍ਹ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।